ਅੱਠ ਪਹਿਰ ਨੇ ਦਿਨ ਰਾਤ ਦੇ। ਸਮੇਂ ਦੀ ਜਿਹੜੀ ਵੰਡ ਹੈ ਨਾ, ਉਹ ਅੱਠ ਪਹਿਰਾਂ ਵਿੱਚ ਹੈ। ਵੈਸੇ ਤੇ ਇਹਨੂੰ ਥੋੜ੍ਹਾ ਜਿਹਾ ਸਮਝ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜਦੋਂ ਸਮੇਂ ਦੀ ਵੰਡ ਕੀਤੀ ਨਾ ਮਨੁੱਖ ਨੇ, ਉਸ ਵੇਲੇ ਇਹਨੇ ਧੁੱਪ ਘੜੀ ਬਣਾਈ ਸੀ। ਸਭ ਤੋਂ ਪਹਿਲਾਂ ਧੁੱਪ ਘੜੀ ਇਸ ਢੰਗ ਨਾਲ ਬਣਾਈ ਅੱਜ ਤੋਂ ਸਦੀਆਂ ਪਹਿਲਾਂ ਕਿ ਇਹ ਪਰਛਾਵੇਂ ਦਾ ਖਿਆਲ ਰੱਖਦਾ ਸੀ ਵੀ ਹੁਣ ਧੁੱਪ ਇੱਥੋਂ ਤੱਕ ਹੈ, ਪਰਛਾਵਾਂ ਢਲ ਕੇ ਇੱਥੇ ਆ ਗਿਆ ਹੈ, ਇੱਥੋਂ ਢਲ ਕੇ ਇੱਥੇ ਆ ਗਿਆ ਹੈ। ਇਹਨੇ ਹਿਸਾਬ ਕਿਤਾਬ ਲਾ ਲੈਣਾ ਵੀ ਜਦੋਂ ਇੱਥੇ ਪਰਛਾਵਾਂ ਆ ਗਿਆ, ਅੱਧਾ ਦਿਨ ਹੋ ਗਿਆ, ਇੱਥੇ ਆ ਗਿਆ, ਸ਼ਾਮਾਂ ਢਲ ਗਈਆਂ, ਇੱਥੇ ਆ ਗਿਆ, ਰਾਤ ਪੈ ਗਈ ਜੀ। ਤੋ ਇਹਨੇ ਕੀ ਕਰਨਾ ਮਨੁੱਖ ਨੇ ਵੀ ਆਪਣੇ ਕੰਮ ਸ਼ਾਮਾਂ ਢਲਣ ਤੋਂ ਪਹਿਲੋਂ ਪਹਿਲ ਸਮੇਟ ਲੈਣੇ। ਫਿਰ ਇੱਕ ਮੁਸ਼ਕਲ ਪੈਦਾ ਹੋ ਗਈ ਵੀ ਜਦੋਂ ਆਕਾਸ਼ ਵਿੱਚ ਬੱਦਲਵਾਈ ਹੈ ਜਾਂ ਸਰਦੀ ਦੇ ਦਿਨ ਨੇ, ਸੂਰਜ ਪ੍ਰਕਾਸ਼ ਨਹੀਂ ਹੁੰਦਾ, ਫਿਰ ਧੁੱਪ ਘੜੀ ਕੰਮ ਨਹੀਂ ਕਰਦੀ। ਤੋ ਇਹਨੇ ਦੂਜਾ ਕੰਮ ਕੀਤਾ, ਇਹਨੇ ਜਲ ਘੜੀ ਬਣਾਈ। ਜਲ ਘੜੀ ਕਿਵੇਂ ਬਣਾਈ? ਵੀ ਇੱਕ ਵੱਡੇ ਭਾਂਡੇ ਵਿੱਚ ਪਾਣੀ ਪਾ ਲੈਣਾ ਔਰ ਮੰਨੋ ਇੱਕ ਕੌਲੀ, ਉਹਦੇ ਵਿੱਚ ਬਿਲਕੁਲ ਬਰੀਕ ਸੁਰਾਖ ਕਰ ਲਿਆ, ਜਿਸ ਵਿੱਚ ਦੀ ਬੂੰਦ ਪਾਣੀ ਵੀ ਬੜੀ ਦੇਰ ਨਾਲ ਨਿਕਲਦਾ ਸੀ। ਫਿਰ ਉਹ ਭਰੇ ਹੋਏ ਵੱਡੇ ਭਾਂਡੇ ਪਾਣੀ ਨੂੰ, ਪਾਣੀ ਦਾ ਭਰਿਆ ਹੋਇਆ ਭਾਂਡਾ, ਉਹਦੇ ਵਿੱਚ ਇਹਨੇ ਕੌਲੀ ਰੱਖ ਦੇਣੀ ਤੇ ਬਹੁਤ ਹੌਲੀ ਹੌਲੀ ਉਹਦੇ ਵਿੱਚ ਦੀ ਬੂੰਦ ਪਾਣੀ ਵੀ ਮੁਸ਼ਕਲ ਨਾਲ ਨਿਕਲਦਾ ਸੀ ਤੇ ਹੌਲੀ ਹੌਲੀ ਪਾਣੀ ਸਿਮਣਾ, ਤੇ ਜਦੋਂ ਉਹ ਕੌਲੀ ਪਾਣੀ ਵਿੱਚ ਡੁੱਬ ਜਾਣੀ, ਇਹਨੇ ਬਾਹਰ ਕੱਢ ਕੇ ਫਿਰ ਰੱਖ ਦੇਣੀ, ਫਿਰ ਡੁੱਬਣਾ, ਫਿਰ ਰੱਖ ਦੇਣੀ। ਔਰ ਇਹਨੇ ਹਿਸਾਬ ਲਾ ਲਿਆ ਵੀ ਜੇ ਦਿਨ ਵਿੱਚ ਦੀ ਅੱਠ ਕੌਲੀਆਂ ਪਾਣੀ ਦੀਆਂ ਡੁੱਬਦੀਆਂ, ਤੇ ਹਿਸਾਬ ਲਾ ਲਿਆ ਵੀ ਚਾਰ ਕੌਲੀਆਂ ਡੁੱਬਣ ਤੇ ਅੱਧਾ ਦਿਨ ਨਿਕਲ ਗਿਆ, ਛੇ ਕੌਲੀਆਂ ਡੁੱਬੀਆਂ, ਸ਼ਾਮਾਂ ਢਲ ਗਈਆਂ, ਅੱਠ ਕੌਲੀਆਂ ਤੇ ਰਾਤ ਪੈ ਗਈ। ਇਹਨੂੰ ਇਹਨੇ ਮਨੁੱਖ ਨੇ ਕਿਸੇ ਵੇਲੇ ਇਹਨੂੰ ਆਖਿਆ ਜਲ ਘੜੀ। ਇਵੇਂ ਵੰਡ ਕੀਤੀ। ਫਿਰ ਵਕਤ ਆਇਆ 14ਵੀਂ ਸਦੀ ਵਿੱਚ ਜਾ ਕੇ ਸਭ ਤੋਂ ਪਹਿਲਾਂ ਜਿਹੜੀ ਸੂਈ ਵਾਲੀ ਘੜੀ ਹੈ ਨਾ, ਚਾਬੀ ਦੇਣੀ, ਉਹ ਜਰਮਨ ਵਿੱਚ ਹੈਰਿਸ ਡਿਕ ਨਾਮ ਦੇ ਇੱਕ ਗੋਰੇ ਨੇ ਬਣਾਈ। ਤੁਸੀਂ ਹੈਰਾਨ ਹੋਵੋਗੇ ਵੀ ਅੱਜ ਘੜੀ ਦੀ ਕੋਈ ਬਹੁਤੀ ਬਾਤ ਨਹੀਂ ਪੁੱਛਦਾ, ਪਰ ਉਸ ਵੇਲੇ ਜਦੋਂ ਘੜੀ ਬਣੀ ਨਾ ਜਰਮਨ 'ਚ, ਤੇ ਫਰਾਂਸ ਦਾ ਚਾਂਸਲਰ ਜਰਮਨ ਗਿਆ, ਉਹਨੂੰ ਤੋਹਫੇ ਵਜੋਂ ਘੜੀ ਭੇਟ ਕੀਤੀ।
ਇਹ ਸੋਚਣ ਵਾਲੀ, ਅੱਜ ਕੋਈ ਬੰਦਾ ਕਿਸੇ ਨੂੰ ਘੜੀ ਭੇਟ ਕਰੇ ਤੇ ਬੰਦਾ ਕਹੇਗਾ ਵੀ ਇਹ ਕਿੱਡੀ ਕੁ ਗੱਲ ਹੈ, 500-700 ਦੀ ਘੜੀ ਹਰ ਥਾਂ ਮਿਲੀ ਜਾਂਦੀ ਹੈ, ਕੋਈ ਨਿਵੇਕਲੀ ਚੀਜ਼ ਨਹੀਂ ਹੈ। ਪਰ ਉਸ ਵੇਲੇ ਫਰਾਂਸ ਦਾ ਚਾਂਸਲਰ ਜਰਮਨ ਜਾਂਦਾ ਹੈ। ਜਰਮਨ ਦੇ ਜਿਹੜੇ ਅਧਿਕਾਰੀ ਨੇ, ਜਿਹੜੇ ਲੋਕ ਨੇ, ਉਹ ਬੜੇ ਅਦਬ ਨਾਲ ਦੁਨੀਆ ਵਿੱਚ ਜਿਹੜੀ ਘੜੀ ਦੀ ਕਾਢ ਕੱਢੀ ਗਈ ਸੀ, ਉਹ ਘੜੀ ਫਰਾਂਸ ਦੇ ਚਾਂਸਲਰ ਨੂੰ ਭੇਟ ਕੀਤੀ। ਫਿਰ ਘੜੀ ਸੂਈ ਵਾਲੀ ਸੀ, ਕਦੀ ਚਾਬੀ ਦੇਣੀ, ਹੌਲੀ ਹੌਲੀ ਬਦਲਦਾ ਗਿਆ ਰੁਖ। ਤੇ ਅੱਜ ਤੇ ਜਿਹੜੀਆਂ ਘੜੀਆਂ ਉਹ ਇਲੈਕਟ੍ਰੋਨਿਕ ਤੌਰ ਤੇ ਵੀ ਨੇ, ਬਿਜਲੀ ਤੇ ਵੀ ਨੇ, ਕਈ ਕੁਛ ਆ ਗਿਆ। ਤਾਂ ਮੈਂ ਜਿਹੜੀ ਬੇਨਤੀ ਤੁਹਾਨੂੰ ਕਹਿ ਰਿਹਾ ਸਾਂ ਵੀ ਜਿਹੜੀ ਸਮੇਂ ਦੀ ਵੰਡ ਹੈ, ਕਿਸੇ ਵੇਲੇ ਧੁੱਪ ਘੜੀ, ਜਲ ਘੜੀ, ਤੇ ਫਿਰ ਅੱਜ ਕੱਲ੍ਹ ਜਿਵੇਂ ਘੜੀਆਂ ਤੋਂ ਹੋ ਰਹੀ ਹੈ, ਪਰ ਗੁਰਬਾਣੀ ਵਿੱਚ ਜਿਹੜੀ ਸਮੇਂ ਦੀ ਵੰਡ ਹੈ ਉਹ ਤੁਹਾਨੂੰ ਮਿਲੇਗੀ ਵਿਸ਼ੇ, ਚਸ਼ੇ, ਪਲ, ਘੜੀਆਂ, ਪਹਿਰ।